ਔਰ ਇਹ ਕੈਂਪ ਸੁਲਤਾਨਪੁਰ ਲੋਧੀ ਤੋਂ ਅੱਜ ਸਟਾਰਟ ਕਰ ਰਹੇ ਹਾਂ ਔਰ ਕੱਲ ਨੂੰ ਇਹ ਸੱਤੋਂ ਦੇ ਸੱਤ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਹੜ੍ਹ ਦੇ ਕਾਰਨ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਲੱਗਣਗੇ। ਸਾਨੂੰ ਪਤਾ ਹੀ ਹੈਗਾ ਕਿ ਰਾਸ਼ਨ ਦੀ ਪ੍ਰੋਬਲਮ ਆਉਂਦੀ ਹੈ, ਘਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਔਰ ਸਾਡੀਆਂ ਮਹਿਲਾਵਾਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਪਰਸਨਲ ਹਾਈਜੀਨ ਨੂੰ ਲੈ ਕੇ। ਸੋ ਉਹਦੇ ਜਿਹੜਾ ਅਸੀਂ ਖਾਸ ਪ੍ਰਬੰਧ ਕੀਤਾ। ਸਾਡੇ ਆਮ ਆਦਮੀ ਪਾਰਟੀ ਦੀਆਂ ਮਹਿਲਾਵਾਂ ਔਰ ਮੈਂ ਕਹੂੰਗੀ ਕਿ ਸਾਡੇ ਪੂਰੇ ਵਰਲਡ ਦੀਆਂ ਮਹਿਲਾਵਾਂ ਬਹੁਤ ਮਜ਼ਬੂਤ ਨੇ ਔਰ ਪਰਮਾਤਮਾ ਨੇ ਇਹਨਾਂ ਨੂੰ ਬਹੁਤ ਸਟਰੋਂਗ ਬਣਾ ਕੇ ਭੇਜਿਆ ਔਰ ਇਹ ਨਾ ਤਾਂ ਪਾਣੀ ਤੋਂ ਡਰਦੀਆਂ ਨੇ, ਨਾ ਕਿਸੇ ਹੋਰ ਪ੍ਰੋਬਲਮ ਤੋਂ ਡਰਦੀਆਂ ਨੇ।
ਨਾਰੀ ਸ਼ਕਤੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਆਪਣੇ ਪੰਜਾਬੀਆਂ ਦੇ ਲਈ, ਆਪਣੀਆਂ ਭੈਣਾਂ ਦੇ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਉਹਨਾਂ ਦੀ ਮਦਦ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੀ ਸਾਰੀ ਪੰਜਾਬੀ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਤੁਹਾਡੇ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੀ ਹੈ। ਕਿਸੇ ਵੀ ਭੈਣ ਦਾ ਅਸੀਂ ਚੁੱਲ੍ਹਾ ਨਹੀਂ ਬੁਝਣ ਦੇਵਾਂਗੇ ਤੇ ਕਿਸੇ ਦੀ ਰਸੋਈ ਨਹੀਂ ਖਾਲੀ ਰਹਿਣ ਦੇਵਾਂਗੇ। ਸਾਡੇ ਆਮ ਆਦਮੀ ਪਾਰਟੀ ਦੀ ਸਾਰੀ ਮਹਿਲਾ ਵਿੰਗ, ਸਾਡੇ ਤਕਰੀਬਨ 2000 ਸਾਡੀਆਂ ਮਹਿਲਾਵਾਂ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਜਿੱਥੇ ਜਿੱਥੇ ਸਾਡੇ ਹੜ੍ਹ ਦੇ ਨਾਲ ਨੁਕਸਾਨ ਹੋਇਆ, ਸੋ ਉਹਨਾਂ ਭੈਣਾਂ ਤੱਕ ਪਹੁੰਚ ਬਣਾਉਣਗੀਆਂ। ਇਸ ਦੇ ਵਿੱਚ ਅਸੀਂ ਜੀ ਮੈਡੀਕਲ ਸੇਵਾਵਾਂ ਦੇ ਨਾਲ ਨਾਲ ਘਰ ਦਾ ਰਾਸ਼ਨ, ਪੀਣ ਵਾਲਾ ਪਾਣੀ ਤੇ ਉਹਨਾਂ ਦੀ ਪਰਸਨਲ ਹਾਈਜੀਨ ਨੂੰ ਦੇਖਦੇ ਹੋਏ ਉੱਦਾਂ ਦੀ ਸਮੱਗਰੀ ਜਿਹੜੀ ਹੈਗੀ ਆ ਅੱਜ ਅਸੀਂ ਲੈ ਕੇ ਆਏ ਹੈਗੇ ਆ। ਔਰ ਇਹ ਕੈਂਪ ਸੁਲਤਾਨਪੁਰ ਲੋਧੀ ਤੋਂ ਅੱਜ ਸਟਾਰਟ ਕਰ ਰਹੇ ਹਾਂ ਔਰ ਕੱਲ ਨੂੰ ਇਹ ਸੱਤੋਂ ਦੇ ਸੱਤ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਹੜ੍ਹ ਦੇ ਕਾਰਨ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਲੱਗਣਗੇ। ਔਰ ਹੋਰ ਵੀ ਸਾਡੇ ਪੰਜਾਬ ਦੇ ਵਿੱਚ ਏਰੀਆਜ਼ ਜਿੱਥੇ ਭਾਰੀ ਬਾਰਿਸ਼ ਕਾਰਨ ਵੀ ਨੁਕਸਾਨ ਹੋਇਆ, ਉੱਥੇ ਵੀ ਸਾਡੀਆਂ ਭੈਣਾਂ ਅੱਜ ਬਠਿੰਡਾ ਵਾਲੀ ਸਾਈਡ, ਮਾਨਸਾ ਵਾਲੀ ਸਾਈਡ, ਉੱਥੇ ਸਾਰੇ ਦੌਰਾ ਕਰ ਰਹੀਆਂ ਨੇ ਸਾਡੀ ਮਹਿਲਾ ਵਿੰਗ। ਔਰ ਕੱਲ ਤੋਂ ਇਹ ਕੈਂਪ ਹਰ ਇਹਨਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਉਹ ਲਗਾਇਆ ਜਾਵੇਗਾ। ਅੱਜ ਜੀ ਅਸੀਂ ਸੁਲਤਾਨਪੁਰ ਲੋਧੀ ਔਰ ਉਹਦੇ ਨਾਲ ਦੇ ਪਿੰਡ ਕਵਰ ਕਰਾਂਗੇ ਔਰ ਕੱਲ ਤੋਂ ਜਿਹੜੇ ਬਾਕੀ ਦੇ ਜ਼ਿਲ੍ਹੇ ਹੈਗੇ ਆ, ਉੱਥੇ ਟੀਮਾਂ ਬਣਾ ਕੇ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਅਸੀਂ ਕੈਂਪ ਵੀ ਲਗਾਵਾਂਗੇ ਤੇ ਟੀਮਾਂ ਨੂੰ ਆਪਣੀਆਂ ਨੂੰ ਸਾਰੀਆਂ ਨੂੰ ਇੱਕ ਇੱਕ ਪਿੰਡ ਦੇ ਵਿੱਚ ਭੇਜਾਂਗੇ। ਜੀ ਸਾਡੇ ਜ਼ਿਆਦਾ ਸਾਨੂੰ ਜਿਹੜੀ ਸਾਨੂੰ ਪਤਾ ਹੀ ਹੈਗਾ ਕਿ ਰਾਸ਼ਨ ਦੀ ਪ੍ਰੋਬਲਮ ਆਉਂਦੀ ਹੈ, ਘਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਔਰ ਸਾਡੀਆਂ ਮਹਿਲਾਵਾਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਪਰਸਨਲ ਹਾਈਜੀਨ ਨੂੰ ਲੈ ਕੇ। ਸੋ ਉਹਦੇ ਜਿਹੜਾ ਅਸੀਂ ਖਾਸ ਪ੍ਰਬੰਧ ਕੀਤਾ ਔਰ ਪਹਿਲਾਂ ਤੋਂ ਹੀ ਸਾਡੀ ਸਰਕਾਰ ਨੇ ਮੈਡੀਕਲ ਕੈਂਪਸ ਜਿਹੜੇ ਹੈਗੇ ਆ ਉਹ ਲਗਾਏ ਗਏ ਆ ਔਰ ਪਰਸੋਂ ਵੀ ਰਾਤ ਨੂੰ ਜਿਹੜੀ ਹੈਗੀ ਹੈ ਇਸ ਕੈਂਪ ਦੇ ਵਿੱਚ ਦੋ ਡਿਲੀਵਰੀਜ਼ ਹੋਈਆਂ ਨੇ ਔਰ ਬੱਚਾ ਤੇ ਮਾਂ ਦੋਨੋਂ ਸਵਸਥ ਹੈਗੇ ਆ। ਔਰ ਇਸ ਤਰ੍ਹਾਂ ਦੇ ਕੈਂਪ ਜਿਹੜੇ ਆ ਇਹ ਹਰ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਪਿੰਡ ਤੱਕ ਜਿਹੜਾ ਹੈਗਾ ਅਸੀਂ ਪਹੁੰਚ ਬਣਾਵਾਂਗੇ ਔਰ ਜਿੰਨੀ ਵੀ ਪ੍ਰੋਬਲਮ ਹੋਈ ਭੈਣਾਂ ਨੂੰ ਸਭ ਦੀ ਸੋਲਵ ਕੀਤੀ ਜਾਏਗੀ। ਔਰ ਸਾਡੀ ਆਮ ਆਦਮੀ ਪਾਰਟੀ ਦੀ ਮੇਨ ਵਿੰਗ ਵੱਲੋਂ ਵੀ ਈਵਨ ਜਿਹੜੇ ਪਸ਼ੂ ਫਸੇ ਹੋਏ ਆ, ਉਹਨਾਂ ਨੂੰ ਵੀ ਰੈਸਕਿਊ ਕੀਤਾ ਜਾਏਗਾ ਔਰ ਉਹਨਾਂ ਦੇ ਵੀ ਤੂੜੀ ਔਰ ਚਾਰੇ ਦਾ ਪ੍ਰਬੰਧ ਜਿਹੜਾ ਹੈਗਾ ਉਹ ਅਸੀਂ ਕਰਨ ਜਾ ਰਹੇ ਹਾਂ। ਬਿਲਕੁਲ ਜੀ ਬਿਲਕੁਲ, ਸਾਡੇ ਆਮ ਆਦਮੀ ਪਾਰਟੀ ਦੀਆਂ ਮਹਿਲਾਵਾਂ ਔਰ ਮੈਂ ਕਹੂੰਗੀ ਕਿ ਸਾਡੇ ਪੂਰੇ ਵਰਲਡ ਦੀਆਂ ਮਹਿਲਾਵਾਂ ਬਹੁਤ ਮਜ਼ਬੂਤ ਨੇ ਔਰ ਪਰਮਾਤਮਾ ਨੇ ਇਹਨਾਂ ਨੂੰ ਬਹੁਤ ਸਟਰੋਂਗ ਬਣਾ ਕੇ ਭੇਜਿਆ ਔਰ ਇਹ ਨਾ ਤਾਂ ਪਾਣੀ ਤੋਂ ਡਰਦੀਆਂ ਨੇ, ਨਾ ਕਿਸੇ ਹੋਰ ਪ੍ਰੋਬਲਮ ਤੋਂ ਡਰਦੀਆਂ ਨੇ। ਆਪਣੇ ਪੰਜਾਬੀਆਂ ਦੇ ਲਈ, ਆਪਣੀਆਂ ਭੈਣਾਂ ਦੇ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਉਹਨਾਂ ਦੀ ਮਦਦ ਕਰਾਂਗੇ। ਔਰ ਇਹ ਕੈਂਪ ਸੁਲਤਾਨਪੁਰ ਲੋਧੀ ਤੋਂ ਅੱਜ ਸਟਾਰਟ ਕਰ ਰਹੇ ਹਾਂ ਔਰ ਕੱਲ ਨੂੰ ਇਹ ਸੱਤੋਂ ਦੇ ਸੱਤ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਹੜ੍ਹ ਦੇ ਕਾਰਨ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਲੱਗਣਗੇ। ਸਾਨੂੰ ਪਤਾ ਹੀ ਹੈਗਾ ਕਿ ਰਾਸ਼ਨ ਦੀ ਪ੍ਰੋਬਲਮ ਆਉਂਦੀ ਹੈ, ਘਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਔਰ ਸਾਡੀਆਂ ਮਹਿਲਾਵਾਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਪਰਸਨਲ ਹਾਈਜੀਨ ਨੂੰ ਲੈ ਕੇ। ਸੋ ਉਹਦੇ ਜਿਹੜਾ ਅਸੀਂ ਖਾਸ ਪ੍ਰਬੰਧ ਕੀਤਾ। ਸਾਡੇ ਆਮ ਆਦਮੀ ਪਾਰਟੀ ਦੀਆਂ ਮਹਿਲਾਵਾਂ ਔਰ ਮੈਂ ਕਹੂੰਗੀ ਕਿ ਸਾਡੇ ਪੂਰੇ ਵਰਲਡ ਦੀਆਂ ਮਹਿਲਾਵਾਂ ਬਹੁਤ ਮਜ਼ਬੂਤ ਨੇ ਔਰ ਪਰਮਾਤਮਾ ਨੇ ਇਹਨਾਂ ਨੂੰ ਬਹੁਤ ਸਟਰੋਂਗ ਬਣਾ ਕੇ ਭੇਜਿਆ ਔਰ ਇਹ ਨਾ ਤਾਂ ਪਾਣੀ ਤੋਂ ਡਰਦੀਆਂ ਨੇ, ਨਾ ਕਿਸੇ ਹੋਰ ਪ੍ਰੋਬਲਮ ਤੋਂ ਡਰਦੀਆਂ ਨੇ।
ਨਾਰੀ ਸ਼ਕਤੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਆਪਣੇ ਪੰਜਾਬੀਆਂ ਦੇ ਲਈ, ਆਪਣੀਆਂ ਭੈਣਾਂ ਦੇ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਉਹਨਾਂ ਦੀ ਮਦਦ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੀ ਸਾਰੀ ਪੰਜਾਬੀ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਤੁਹਾਡੇ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੀ ਹੈ। ਕਿਸੇ ਵੀ ਭੈਣ ਦਾ ਅਸੀਂ ਚੁੱਲ੍ਹਾ ਨਹੀਂ ਬੁਝਣ ਦੇਵਾਂਗੇ ਤੇ ਕਿਸੇ ਦੀ ਰਸੋਈ ਨਹੀਂ ਖਾਲੀ ਰਹਿਣ ਦੇਵਾਂਗੇ। ਸਾਡੇ ਆਮ ਆਦਮੀ ਪਾਰਟੀ ਦੀ ਸਾਰੀ ਮਹਿਲਾ ਵਿੰਗ, ਸਾਡੇ ਤਕਰੀਬਨ 2000 ਸਾਡੀਆਂ ਮਹਿਲਾਵਾਂ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ, ਜਿੱਥੇ ਜਿੱਥੇ ਸਾਡੇ ਹੜ੍ਹ ਦੇ ਨਾਲ ਨੁਕਸਾਨ ਹੋਇਆ, ਸੋ ਉਹਨਾਂ ਭੈਣਾਂ ਤੱਕ ਪਹੁੰਚ ਬਣਾਉਣਗੀਆਂ। ਇਸ ਦੇ ਵਿੱਚ ਅਸੀਂ ਜੀ ਮੈਡੀਕਲ ਸੇਵਾਵਾਂ ਦੇ ਨਾਲ ਨਾਲ ਘਰ ਦਾ ਰਾਸ਼ਨ, ਪੀਣ ਵਾਲਾ ਪਾਣੀ ਤੇ ਉਹਨਾਂ ਦੀ ਪਰਸਨਲ ਹਾਈਜੀਨ ਨੂੰ ਦੇਖਦੇ ਹੋਏ ਉੱਦਾਂ ਦੀ ਸਮੱਗਰੀ ਜਿਹੜੀ ਹੈਗੀ ਆ ਅੱਜ ਅਸੀਂ ਲੈ ਕੇ ਆਏ ਹੈਗੇ ਆ। ਔਰ ਇਹ ਕੈਂਪ ਸੁਲਤਾਨਪੁਰ ਲੋਧੀ ਤੋਂ ਅੱਜ ਸਟਾਰਟ ਕਰ ਰਹੇ ਹਾਂ ਔਰ ਕੱਲ ਨੂੰ ਇਹ ਸੱਤੋਂ ਦੇ ਸੱਤ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਹੜ੍ਹ ਦੇ ਕਾਰਨ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਕੈਂਪ ਲੱਗਣਗੇ। ਔਰ ਹੋਰ ਵੀ ਸਾਡੇ ਪੰਜਾਬ ਦੇ ਵਿੱਚ ਏਰੀਆਜ਼ ਜਿੱਥੇ ਭਾਰੀ ਬਾਰਿਸ਼ ਕਾਰਨ ਵੀ ਨੁਕਸਾਨ ਹੋਇਆ, ਉੱਥੇ ਵੀ ਸਾਡੀਆਂ ਭੈਣਾਂ ਅੱਜ ਬਠਿੰਡਾ ਵਾਲੀ ਸਾਈਡ, ਮਾਨਸਾ ਵਾਲੀ ਸਾਈਡ, ਉੱਥੇ ਸਾਰੇ ਦੌਰਾ ਕਰ ਰਹੀਆਂ ਨੇ ਸਾਡੀ ਮਹਿਲਾ ਵਿੰਗ। ਔਰ ਕੱਲ ਤੋਂ ਇਹ ਕੈਂਪ ਹਰ ਇਹਨਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਉਹ ਲਗਾਇਆ ਜਾਵੇਗਾ।
ਅੱਜ ਜੀ ਅਸੀਂ ਸੁਲਤਾਨਪੁਰ ਲੋਧੀ ਔਰ ਉਹਦੇ ਨਾਲ ਦੇ ਪਿੰਡ ਕਵਰ ਕਰਾਂਗੇ ਔਰ ਕੱਲ ਤੋਂ ਜਿਹੜੇ ਬਾਕੀ ਦੇ ਜ਼ਿਲ੍ਹੇ ਹੈਗੇ ਆ, ਉੱਥੇ ਟੀਮਾਂ ਬਣਾ ਕੇ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਜਿਹੜਾ ਅਸੀਂ ਕੈਂਪ ਵੀ ਲਗਾਵਾਂਗੇ ਤੇ ਟੀਮਾਂ ਨੂੰ ਆਪਣੀਆਂ ਨੂੰ ਸਾਰੀਆਂ ਨੂੰ ਇੱਕ ਇੱਕ ਪਿੰਡ ਦੇ ਵਿੱਚ ਭੇਜਾਂਗੇ। ਜੀ, ਸਾਡੇ ਜ਼ਿਆਦਾ ਸਾਨੂੰ ਜਿਹੜੀ ਸਾਨੂੰ ਪਤਾ ਹੀ ਹੈਗਾ ਕਿ ਰਾਸ਼ਨ ਦੀ ਪ੍ਰੋਬਲਮ ਆਉਂਦੀ ਹੈ, ਘਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਔਰ ਸਾਡੀਆਂ ਮਹਿਲਾਵਾਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਪਰਸਨਲ ਹਾਈਜੀਨ ਨੂੰ ਲੈ ਕੇ। ਸੋ ਉਹਦੇ ਜਿਹੜਾ ਅਸੀਂ ਖਾਸ ਪ੍ਰਬੰਧ ਕੀਤਾ ਹੈ। ਔਰ ਪਹਿਲਾਂ ਤੋਂ ਹੀ ਸਾਡੀ ਸਰਕਾਰ ਨੇ ਮੈਡੀਕਲ ਕੈਂਪਸ ਜਿਹੜੇ ਹੈਗੇ ਆ ਉਹ ਲਗਾਏ ਗਏ ਆ ਔਰ ਪਰਸੋਂ ਵੀ ਰਾਤ ਨੂੰ ਜਿਹੜੀ ਹੈਗੀ ਹੈ ਇਸ ਕੈਂਪ ਦੇ ਵਿੱਚ ਦੋ ਡਿਲੀਵਰੀਜ਼ ਹੋਈਆਂ ਨੇ ਔਰ ਬੱਚਾ ਤੇ ਮਾਂ ਦੋਨੋਂ ਸਵਸਥ ਹੈਗੇ ਆ। ਔਰ ਇਸ ਤਰ੍ਹਾਂ ਦੇ ਕੈਂਪ ਜਿਹੜੇ ਆ ਇਹ ਹਰ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਪਿੰਡ ਤੱਕ ਜਿਹੜਾ ਹੈਗਾ ਅਸੀਂ ਪਹੁੰਚ ਬਣਾਵਾਂਗੇ ਔਰ ਜਿੰਨੀ ਵੀ ਪ੍ਰੋਬਲਮ ਹੋਈ ਭੈਣਾਂ ਨੂੰ ਸਭ ਦੀ ਸੋਲਵ ਕੀਤੀ ਜਾਏਗੀ। ਔਰ ਸਾਡੀ ਆਮ ਆਦਮੀ ਪਾਰਟੀ ਦੀ ਮੇਨ ਵਿੰਗ ਵੱਲੋਂ ਵੀ ਈਵਨ ਜਿਹੜੇ ਪਸ਼ੂ ਫਸੇ ਹੋਏ ਆ ਉਹਨਾਂ ਨੂੰ ਵੀ ਰੈਸਕਿਊ ਕੀਤਾ ਜਾਏਗਾ ਔਰ ਉਹਨਾਂ ਦੇ ਵੀ ਤੂੜੀ ਔਰ ਚਾਰੇ ਦਾ ਪ੍ਰਬੰਧ ਜਿਹੜਾ ਹੈਗਾ ਉਹ ਅਸੀਂ ਕਰਨ ਜਾ ਰਹੇ ਹਾਂ। ਬਿਲਕੁਲ ਜੀ, ਬਿਲਕੁਲ। ਸਾਡੇ ਆਮ ਆਦਮੀ ਪਾਰਟੀ ਦੀਆਂ ਮਹਿਲਾਵਾਂ ਔਰ ਮੈਂ ਕਹੂੰਗੀ ਕਿ ਸਾਡੇ ਪੂਰੇ ਵਰਲਡ ਦੀਆਂ ਮਹਿਲਾਵਾਂ ਬਹੁਤ ਮਜ਼ਬੂਤ ਨੇ ਔਰ ਪਰਮਾਤਮਾ ਨੇ ਇਹਨਾਂ ਨੂੰ ਬਹੁਤ ਸਟਰੋਂਗ ਬਣਾ ਕੇ ਭੇਜਿਆ ਔਰ ਇਹ ਨਾ ਤਾਂ ਪਾਣੀ ਤੋਂ ਡਰਦੀਆਂ ਨੇ, ਨਾ ਕਿਸੇ ਹੋਰ ਪ੍ਰੋਬਲਮ ਤੋਂ ਡਰਦੀਆਂ ਨੇ। ਆਪਣੇ ਪੰਜਾਬੀਆਂ ਦੇ ਲਈ, ਆਪਣੀਆਂ ਭੈਣਾਂ ਦੇ ਲਈ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਉਹਨਾਂ ਦੀ ਮਦਦ ਕਰਾਂਗੇ।